ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਹੈਂਡ ਵਰਕ ਦੇ ਭੈਣੋ ਬਹੁਤ ਸੋਹਣੇ ਸੂਟ ਦਿਖਾਵਾਂਗੇ। ਹੁਣ ਮੈਰਿਜ ਫੰਕਸ਼ਨ ਸਟਾਰਟ ਹੋ ਗਏ ਆ। ਅੱਜ ਥੋੜੀ ਵੀਡੀਓ ਲੇਟ ਲੈ ਕੇ ਆਏ ਆ, ਥੋੜੇ ਦਿਨ ਬਾਅਦ, ਤਾਂ ਸੋਚਿਆ ਸੀ ਕੁਛ ਭੈਣਾਂ ਲਈ ਸਪੈਸ਼ਲ ਲੈ ਕੇ ਆਈਏ, ਕੁਛ ਸਪੈਸ਼ਲ ਹੈਂਡ ਵਰਕ ਦੇ ਸੋਹਣੇ ਜਿਹੇ ਵੱਖਰੇ ਜਿਹੇ ਸੂਟ ਲੈ ਕੇ ਆਈਏ, ਤਾਂ ਥੋੜੀ ਜਿਹੀ ਵੀਡੀਓ ਲੇਟ ਹੋ ਗਈ। ਭੈਣਾਂ ਚੈੱਕ ਕਰੋ, ਸਾਰੇ ਤਰ੍ਹਾਂ ਦੇ ਸੂਟ ਦਿਖਾਵਾਂਗੇ। ਪਸ਼ਮੀਨੇ ਦੇ ਚੈੱਕ ਕਰੋ, ਕਿੰਨੇ ਸੋਹਣੇ ਨਾਲ ਸ਼ਾਲ ਬਣਿਆ ਹੋਇਆ, ਵਰਕ ਕਿੰਨਾ ਸੋਹਣਾ ਕੀਤਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਕੀਤਾ ਹੋਇਆ ਰੈਡੀ, ਨੈਕ, ਘੇਰਾ, ਸ਼ਾਲ ਤੇ ਸਪੈਸ਼ਲ ਬਣਿਆ। ਨੈਕਸਟ ਹੈ ਹੈਂਡ ਵਰਕ ਦੇ ਚੈੱਕ ਕਰੋ, ਇੰਨੇ ਹੈਵੀ ਡਿਜ਼ਾਈਨ ਆ ਹੈਂਡ ਵਰਕ ਦੇ ਤੇ ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ as compare to the design ਤੇ ਵਰਕ ਦੇ। ਠੀਕ ਹੈ ਜੀ ਭੈਣੋ, ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸੂਟ ਰਿਲੇਟਡ ਇਨਫੋਰਮੇਸ਼ਨ ਲੈਣੀ ਚਾਹੁੰਦੇ ਆ, ਫੈਬਰਿਕ ਬਾਰੇ ਪੁੱਛਣਾ ਆ, ਪ੍ਰਾਈਸ ਬਾਰੇ ਪੁੱਛਣਾ ਆ, ਤਾਂ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। ਆਪਣੇ ਕੋਲੇ ਰੈਡੀ ਅਵੇਲੇਬਲ ਆ ਸੂਟ, ਇਹਨਾਂ ਚੋਂ ਤੁਸੀਂ ਕੋਈ ਵੀ ਸੂਟ ਲੈਣਾ ਤੇ ਆਰਡਰ ਆਪਣਾ ਕਰਵਾ ਸਕਦੇ ਹੋ। ਜਲਦੀ ਤੋਂ ਜਲਦੀ ਭੈਣੋ ਆਰਡਰ ਬੁੱਕ ਕਰਵਾਇਓ, ਕਿਉਂਕਿ ਮੈਰਿਜ ਫੰਕਸ਼ਨ ਕਰਕੇ ਭੈਣਾਂ ਦੀ ਬਹੁਤ ਡਿਮਾਂਡ ਆ, ਸੂਟ ਬਹੁਤ ਜਲਦੀ ਸੇਲ ਹੋ ਜਾਂਦੇ ਆ। ਸੋ ਜਿਹੜੇ ਜਿਹੜੇ ਭੈਣਾਂ ਬਾਈ ਕਰਨਾ ਚਾਹੁੰਦੀਆਂ ਤੇ ਪਸੰਦ ਕਰਕੇ ਤੁਸੀਂ ਬਾਈ ਕਰ ਸਕਦੇ ਹੋ। ਜੇ ਹੈਂਡ ਵਰਕ ਦੀ ਇੰਨੇ ਸੋਹਣੀ ਸਫਾਈ ਨਾਲ ਕਢਾਈ ਕੀਤੀ ਹੋਈ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਨੈਕਸਟ ਆਹ ਭੈਣੋ ਨੈਚੁਰਲ ਕਰੇਪ ਦੇ ਵਿੱਚ ਸੂਟ ਅਵੇਲੇਬਲ ਹੈ ਆਪਣੇ ਕੋਲ, ਟਾਈ ਐਂਡ ਡਾਈ ਦੇ ਵਿੱਚ ਹੋਣਗੇ। ਇਹ ਵੀ ਬਹੁਤ ਹੀ ਸੋਹਣੀ ਕਲੈਕਸ਼ਨ ਆ, ਵੇਅਰ ਕੀਤੇ ਹੋਏ ਬਹੁਤ ਸੋਹਣੇ ਲੱਗਦੇ ਆ ਜੀ ਇਹ। ਦੁਪੱਟਾ ਵੀ ਟਾਈ ਐਂਡ ਡਾਈ 'ਚ ਹੋਏਗਾ, ਸ਼ਰਟ we tie and dye 'ਚ ਹੋਏਗੀ, ਬਾਟਮ ਇਹਨਾਂ ਦੇ ਨਾਲ ਆਪਾਂ ਪਲੇਨ ਰੱਖੀ ਹੋਈ ਆ। ਠੀਕ ਹੈ ਜੀ, ਇਹਦੇ ਵਿੱਚ ਵੀ ਕਲਰ ਹੈਗੇ ਆ, ਘੱਟੋ ਘੱਟ ਅੱਠ ਤੋਂ ਦਸ ਰੰਗ ਅਵੇਲੇਬਲ ਹੈਗੇ ਆਪਣੇ ਕੋਲ। ਚੈੱਕ ਕਰੋ, ਡਿਜ਼ਾਈਨ ਬਹੁਤ ਸੋਹਣਾ ਕੀਤਾ ਹੋਇਆ ਜੀ ਇੱਥੇ ਵਰਕ। ਨੈਕਸਟ ਆਹ ਵਾਲਾ ਨੈਕਸਟ ਡਿਜ਼ਾਈਨ ਆ ਗਿਆ। ਪਹਿਲਾਂ ਵੀ ਤੁਹਾਨੂੰ ਡਿਜ਼ਾਈਨ ਇਹਦੇ ਨਾਲ ਦਿਖਾਇਆ, ਨੈਕਸਟ ਇਹ ਡਿਜ਼ਾਈਨ ਬਣਿਆ ਹੋਇਆ, ਦੋ ਤਰ੍ਹਾਂ ਦੇ ਡਿਜ਼ਾਈਨ ਅਵੇਲੇਬਲ ਆ, ਇਹਦੇ ਵਿੱਚ ਵੀ ਕਲਰ ਕਲੈਕਸ਼ਨ ਹੈਗੀ ਹੈ ਜੀ। ਨੈਕਸਟ ਆਹ ਬਹੁਤ ਸੋਹਣੇ ਪਸ਼ਮੀਨੇ ਦੇ ਵਿੱਚ ਆ, ਲਾਈਟ ਜਿਹਾ ਸ਼ੇਡ, ਪਿਆਰੇ ਜਿਹੇ ਰੰਗ ਵਾ ਜੀ। ਨੈਕਸਟ ਆ ਬਹੁਤ ਸੋਹਣੇ ਜੀ ਸੂਟ ਹੈ, ਡਬਲ ਟੋਨ ਦੇ ਵਿੱਚ ਹੋਣਗੇ, ਬਹੁਤ ਸੋਹਣਾ ਸ਼ਰਟ ਬਣੀ ਆ, ਬਾਟਮ ਤੇ ਨਾਲ ਸੇਮ ਹੀ ਇਹਦੇ ਨਾਲ ਸ਼ਾਲ ਬਣਿਆ ਹੋਏਗਾ ਜੀ। ਨੈਕਸਟ ਚੈੱਕ ਕਰੋ ਭੈਣੋ, ਬਟਰਫਲਾਈ ਵਾਲੇ ਸੂਟ ਹੋਣਗੇ ਜੀ। ਇਹਦੇ ਵਿੱਚ ਤਿੰਨ ਕਲਰ ਅਵੇਲੇਬਲ ਆ। ਪਹਿਲਾਂ ਇੱਕ ਕਲਰ ਲੈ ਕੇ ਆਏ ਸੀ, ਤਾਂ ਹੁਣ ਤਿੰਨ ਕਲਰ ਇਹਦੇ ਵਿੱਚ ਲੈ ਕੇ ਆਏ ਆ। ਨੈਕਸਟ ਆਹ ਬਹੁਤ ਸੋਹਣੇ ਸੂਟ ਆ, ਬੁਟੀਕ ਸਟਾਈਲ ਸੂਟ ਬਣੇ ਹੋਏ ਆ ਜੀ, ਬਹੁਤ ਹੀ ਸੋਹਣੇ ਜਿਹੇ ਬਣੇ, ਸੋਬਰ ਜਿਹੇ। ਨੈਕਸਟ ਹੈਂਡ ਵਰਕ ਵਾਲੇ ਸ਼ਰਾਰੇ ਗਰਾਰੇ ਦੇ ਨਾਲ ਸੂਟ ਹੋਣਗੇ। ਠੀਕ ਹੈ ਜੀ, ਹੈਵੀ ਸ਼ਰਾਰਾ ਗਰਾਰਾ ਤੁਸੀਂ ਸਟਿਚ ਕਰਵਾ ਕੇ ਇਹਨੂੰ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣੀ ਕਲੈਕਸ਼ਨ ਆ ਭੈਣੋ। ਠੀਕ ਹੈ ਜੀ, ਮੈਰਿਜ ਫੰਕਸ਼ਨ ਦੇ ਲਈ ਸਪੈਸ਼ਲ ਸੂਟ ਹੋਣਗੇ। ਤੁਸੀਂ ਮੈਰਿਜ ਲਈ ਲੈਣਾ ਆ, ਰਿਸੈਪਸ਼ਨ ਪਾਰਟੀ ਲਈ ਲੈਣਾ ਆ, ਤੁਸੀਂ ਜਾਗੋ ਲਈ ਲੈਣਾ ਆ, ਠੀਕ ਹੈ ਜੀ, ਮਹਿੰਦੀ ਲਈ, ਸਾਰੀ ਤੁਸੀਂ ਕਲੈਕਸ਼ਨ ਜਿਹੜੀ ਆ ਆਪਣੀ ਲੈ ਕੇ ਇਕੱਠੀ ਕਰਕੇ ਮੈਰਿਜ ਫੰਕਸ਼ਨ ਲਈ ਪ੍ਰੋਪਰ ਤੁਸੀਂ ਸੂਟ ਰੈਡੀ ਕਰਵਾ ਕੇ ਜਿਹੜੇ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਸਾਰੀ ਫੰਕਸ਼ਨਸ ਦੇ ਲਈ ਤੁਸੀਂ ਆਪਣੇ ਕੋਲੋਂ ਬਾਈ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਪਸੰਦ ਆਉਂਦਾ। ਤੁਸੀਂ ਚੈੱਕ ਕਰੋ, ਬਹੁਤ ਸੋਹਣੇ ਸੋਹਣੇ। ਨੈਕਸਟ ਆ ਨੈਚੁਰਲ ਕਰੇਪ, ਚੈੱਕ ਕਰੀ ਚਲੋ, ਬਹੁਤ ਸੋਹਣੇ ਇਹ ਵੀ ਨੈਚੁਰਲ ਕਰੇਪ ਦੇ ਵਿੱਚ ਹੋਣਗੇ ਜੀ। ਨੈਕਸਟ ਆ ਹੈਂਡ ਵਰਕ ਦੇ ਆ ਗਏ, ਨੈਕ, ਘੇਰਾ, ਬਾਜ਼ੂ ਬਹੁਤ ਸੋਹਣੀ ਬਣੀ ਹੋਈ ਆ, ਬਾਟਮ ਬਣੀ ਹੋਈ ਹੈ ਜੀ, ਬਹੁਤ ਸੋਹਣਾ। ਨੈਕਸਟ ਡਾਇਮੰਡ ਟਿਸ਼ੂ ਦੇ ਵਿੱਚ ਹੈ, ਕਾਫੀ ਕਲਰ ਕਲੈਕਸ਼ਨ ਹੈ ਇਹਦੇ ਵਿੱਚ ਵੀ। ਨੈਕਸਟ ਆ ਚੈੱਕ ਕਰੀ ਚਲੋ, ਨੈਚੁਰਲ ਕਰੇਪ ਦੇ ਵਿੱਚ ਆ ਗਏ ਜੀ, ਬਹੁਤ ਸੋਹਣੇ ਸੂਟ ਹੈ ਜੀ ਇਹ, ਅਲੱਗ-ਅਲੱਗ ਇਸ ਦਾ ਫੈਬਰਿਕ ਪਿਓਰ ਕਰੇਪ ਵੀ ਹੋਏਗਾ। ਨੈਕਸਟ ਆ ਪਸ਼ਮੀਨੇ ਦੇ ਸੂਟ ਅਵੇਲੇਬਲ ਹੈ ਆਪਣੇ ਕੋਲ ਜੀ। ਠੀਕ ਹੈ ਜੀ, ਪਸ਼ਮੀਨੇ ਦੇ ਵਿੱਚ ਬਹੁਤ ਸੋਹਣੀ ਸੋਹਣੀ ਕਲੈਕਸ਼ਨ ਨਾਲ ਬਾਟਮ ਪਲੇਨ ਰਹੇਗੀ, ਸ਼ਰਟ ਜਿਹੜੀ ਹੈ ਪ੍ਰਿੰਟ 'ਚ ਹੋਏਗੀ। ਬਹੁਤ ਹੀ ਸੋਹਣੀ ਕਲੈਕਸ਼ਨ ਆ। ਸ਼ਰਟ ਹੋਏਗੀ ਜੀ ਪ੍ਰਿੰਟ ਵਿੱਚ, ਬਾਟਮ ਪਲੇਨ ਹੋਏਗੀ। ਫੈਬਰਿਕ ਜਿਹੜਾ ਬਹੁਤ ਸੋਹਣਾ ਹੋਏਗਾ, ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਹੈ ਜੀ। ਬਹੁਤ ਸੋਹਣਾ ਫੈਬਰਿਕ ਰਹੇਗਾ, ਹੰਡਣਦਾਰ ਸੂਟ ਹੋਣਗੇ, ਤੁਸੀਂ ਇਹ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੀ ਸੋਹਣੀ ਕਲੈਕਸ਼ਨ ਹੈ ਜੀ ਇਹ ਵਾਲੀ। ਚੈੱਕ ਕਰੋ ਜੀ, ਬਹੁਤ ਸੋਹਣੇ ਡਿਜ਼ਾਈਨ ਕੀਤਾ ਹੋਇਆ ਰੈਡੀ, ਬਹੁਤ ਸੋਹਣੇ ਬਣੇ ਹੋਏ ਆ ਜੀ ਸੂਟ ਇਹ। ਬਹੁਤ ਸੋਹਣੇ ਸੂਟ ਡਿਜ਼ਾਈਨ ਦੇ ਵਿੱਚ ਰੈਡੀ ਹੋਏ ਹੋਏ ਆ। ਚੈੱਕ ਕਰੋ, ਤੁਹਾਨੂੰ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲਓ। ਘੱਟੋ ਘੱਟ ਰੰਗ ਇਹਦੇ ਵਿੱਚ ਪੰਦਰਾਂ ਤੋਂ ਵੀਹ ਅਵੇਲੇਬਲ ਹੈ ਆਪਣੇ ਕੋਲ। ਤੁਸੀਂ ਜਿਹੜਾ ਜਿਹੜਾ ਬਾਈ ਕਰਨਾ ਚਾਹੁੰਦੇ ਕਰ ਸਕਦੇ ਹੋ ਜੀ। ਨੈਕਸਟ ਆ ਪਸ਼ਮੀਨੇ ਸਿਲਕ ਦੇ ਵਿੱਚ ਸੂਟ ਹੈ ਜੀ, ਬਹੁਤ ਸੋਹਣਾ ਵੀ ਪਸ਼ਮੀਨੇ ਸਿਲਕ ਦਾ, ਬਹੁਤ ਸੋਹਣਾ ਡਬਲ ਟੋਨ ਦੇ ਵਿੱਚ ਹੁੰਦਾ ਹੈ ਫੈਬਰਿਕ ਇਹ, ਬਹੁਤ ਹੀ ਸੋਹਣਾ ਇਹ ਵੀ ਫੈਬਰਿਕ। ਅਗਰ ਤੁਸੀਂ ਇਹਦੇ ਤੇ ਕੋਈ ਵਰਕ ਕਰਵਾਉਣਾ, ਵਰਕ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਇੱਦਾਂ ਬਾਈ ਕਰਨਾ ਚਾਹੁੰਦੇ, ਇੱਦਾਂ ਵੀ ਕਰ ਸਕਦੇ ਹੋ। ਠੀਕ ਹੈ ਜੀ, ਵਰਕ ਕਰਵਾ ਕੇ ਰੈਡੀ ਕਰਵਾਉਂਗੇ ਤਾਂ ਬਹੁਤ ਸੋਹਣੀ ਗ੍ਰੇਸ ਸੂਟ ਦੀ ਬਣ ਕੇ ਨਿਕਲ ਕੇ ਆਏਗੀ। ਨੈਕਸਟ ਆ ਡਾਈ ਸ਼ੀਨ ਕਰੇਪ ਦੇ ਵਿੱਚ ਸੂਟ ਅਵੇਲੇਬਲ ਹੈ। ਇਹ ਜਾਗੋ ਸਪੈਸ਼ਲੀ ਵਾ ਸੂਟ ਭੈਣੋ ਇਹ। ਠੀਕ ਹੈ ਜੀ, ਨਾਲ ਇਹਦੇ ਸ਼ਰਾਰਾ ਗਰਾਰਾ ਬਣਾਉਣਾ, ਬਾਟਮ ਬਣਾਉਣੀ, ਜੋ ਸਟਿਚ ਕਰਾਉਣਾ ਕਰਾ ਸਕਦੇ ਹੋ। ਦੁਪੱਟਾ ਚੈੱਕ ਕਰੋ, ਬਹੁਤ ਹੀ ਹੈਵੀ ਬਣਿਆ ਹੋਇਆ ਜੀ। ਇਹ ਸਪੈਸ਼ਲੀ ਜਾਗੋ ਲੈ ਕੇ ਆਏ ਆਪਣੇ ਲਈ ਭੈਣੋ ਸੂਟ ਤੁਹਾਡੇ ਲਈ। ਨੈਕਸਟ ਆਹ ਜੀ ਪਿਓਰ ਨੈਚੁਰਲ ਕਰੇਪ ਦੇ ਵਿੱਚ ਹੈ ਜੀ। ਨੈਕਸਟ ਅਲੱਗ-ਅਲੱਗ ਫੈਬਰਿਕ। ਨੈਕਸਟ ਆ ਪਸ਼ਮੀਨੇ ਦੇ ਵਿੱਚ ਆ ਗਏ। ਨੈਕਸਟ ਡਿਜ਼ਾਈਨ ਹੋਏਗਾ ਪਸ਼ਮੀਨੇ ਦਾ, ਇਹਦੀ ਬਾਟਮ ਜਿੱਤੇ ਸੈਲਫ ਪ੍ਰਿੰਟ ਦਾ ਕੰਮ ਕੀਤਾ ਹੋਏਗਾ, ਸ਼ਰਟ ਤੇ ਵੀ ਪ੍ਰਿੰਟਡ ਸੂਟ ਹੋਏਗਾ ਜੀ ਇਹ। ਠੀਕ ਹੈ ਜੀ, ਪਹਿਲਾਂ ਜਿਹੜਾ ਦਿਖਾਈ ਸੀ ਬਾਟਮ ਪਲੇਨ ਨਾਲ ਸੀ, ਇਹ ਸੈਲਫ ਪ੍ਰਿੰਟ ਵਾਲੀ ਬਾਟਮ ਹੋਏਗੀ। ਚੈੱਕ ਕਰੋ। ਨੈਕਸਟ ਆ ਗਏ ਜੀ ਗਵਾਂਡੀਅਨ ਸਿਲਕ ਦੇ ਵਿੱਚ ਆ ਗਏ ਜੀ, ਬਹੁਤ ਸੋਹਣੀ ਗਵਾਂਡੀਅਨ ਸਿਲਕ ਰਹੇਗੀ। ਇਹਨਾਂ ਤੇ ਜਿਹੜੇ ਵੀ ਤੁਹਾਨੂੰ ਪਲੇਨ ਫੈਬਰਿਕ ਦਿਖਾਉਂਦੇ, ਅਗਰ ਤੁਸੀਂ ਪਲੇਨ ਫੈਬਰਿਕ ਬਾਏ ਕਰਨਾ ਚਾਹੁੰਦੇ ਆਪਣੇ ਕੋਲੋਂ ਪਲੇਨ ਵੀ ਕਰ ਸਕਦੇ ਹੋ। ਅਗਰ ਤੁਸੀਂ ਵਰਕ ਕਰਵਾ ਕੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਕੋਲੋਂ ਵਰਕ ਵੀ ਕਰਵਾ ਸਕਦੇ ਹੋ। ਹੈਂਡ ਵਰਕ ਕਰਵਾਉਣਾ, ਮਸ਼ੀਨ ਵਰਕ ਕਰਵਾਉਣਾ, ਕੋਈ ਵੀ ਵਰਕ ਕਰਵਾ ਕੇ ਤੁਸੀਂ ਰੈਡੀ ਸੂਟ ਕਰਵਾਉਣਾ ਕਰਵਾ ਸਕਦੇ ਹੋ। ਨੈਕਸਟ ਆ ਪਸ਼ਮੀਨੇ ਦੇ ਵਿੱਚ ਪ੍ਰਿੰਟ ਸੂਟ ਅਵੇਲੇਬਲ ਹੈ ਜੀ। ਇਹ ਆਲ ਓਵਰ ਸੂਟ ਰਹੇਗਾ ਜੀ। ਇਹ ਪਿਓਰ ਪਸ਼ਮੀਨੇ ਦੇ ਵਿੱਚ ਹੋਣਗੇ ਜੀ। ਇਹ ਇਹ ਪ੍ਰਿੰਟਡ ਸੂਟ ਹੋਣਗੇ, ਆਲ ਓਵਰ ਹੀ ਇੱਦਾਂ ਬਣੇਗਾ ਸੂਟ। ਤੁਸੀਂ ਜਿੰਨਾ ਲੈਣਾ ਕੱਪੜਾ ਲੈ ਸਕਦੇ ਆਪਣੇ ਅਕੋਰਡਿੰਗ। Thank you.